ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਦਾ, ਪੰਜ ਤੋਂ ਸੱਤ ਫੁੱਟ ਪਾ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। AULAKH FARM ਆਪਾਂ ਲੈ ਕੇ ਆਏ ਹਾਂ ਸਿਰਫ ਹੀ ਇੱਕ ਇੱਕ ਟਰਾਲਾ, ਸੋਲਾਂ ਫੁੱਟਾ ਟਰਾਲਾ ਤੇ ਲੈਫਟ ਵਾਲਾ ਡਬਲ ਪੰਪ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਵੱਡਾ ਟੂਲ ਬਾਕਸ, ਪਲੇਟਾਂ ਫੁੱਲ ਭਰ ਕੇ ਲਾਈਆਂ, ਡਬਲ ਦਸ ਇੰਚੀ ਗਾਡਰ ਆ, ਡਬਲ ਪੰਪ ਆ, ਚਾਰ ਇੰਚੀ ਬੱਤੇ ਆ ਤੇ ਤਿੰਨਾਂ ਫੁੱਟਿਆਂ ਨੂੰ ਡਾਲਾ ਖੁੱਲ੍ਹਦਾ, ਸਾਈਡ ਨੂੰ ਵੀ, ਥੱਲੇ ਨੂੰ ਵੀ ਤੇ ਤਾਂਹ ਨੂੰ ਵੀ। ਤੇ ਫੋਟੋ ਪੂਰੀ ਲਾਈ ਆ ਮਗਰ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ ਤੇ ਕੁਆਲਿਟੀ ਦਾ ਰੰਗ ਕੀਤਾ। ਡਬਲ ਪੰਪ, ਰੱਸੇ ਕਸਣ ਵਾਲਾ ਪਿੱਛੇ ਵੀ ਲੱਗਿਆ, ਮੂਹਰੇ ਵੀ ਲੱਗਿਆ, ਬੇਲਚੇ ਲੱਗੇ, ਵੀਲ ਕਵਰ ਪਏ ਆ। ਪੂਰੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਬੱਤੀ ਤੇਤੀ ਕੁਇੰਟਲ ਦਾ। ਕਲੱਚ ਲੱਗੇ ਆ ਡਾਲੇ ਵਾਲੇ ਆਹ, ਤੇ ਕਲੱਚ ਲੱਗੇ ਆ, ਕਲੱਚ ਕੱਢੋ ਤੇ ਡਾਲਾ ਖੁੱਲ੍ਹ ਜਾਂਦਾ। ਤੇ ਜੇ ਉਹ ਵੀ ਸਾਈਡ ਨੂੰ ਕਲੱਚ ਲਾਇਆ ਵਾ ਵੀ ਸਾਈਡ ਨੂੰ ਖੋਲ੍ਹਣਾ ਟਰਾਲਾ। ਡਬਲ ਪੰਪ ਆ, ਬਾਈ ਬਾਈ ਟਨ ਵਾਲੇ ਦੋ ਪੰਪ ਲੱਗੇ ਆ ਤੇ ਹੈਵੀ ਤੋਂ ਭਾਰਾ ਟਰਾਲਾ, ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦੇ ਹਿੱਸਾ, ਵੀਹ ਬਾਈ ਦੇ ਬੈਰਿੰਗ ਤੇ ਕੋਕਾ ਵੀ ਟਰਾਲਾ, ਕੁਆਲਿਟੀ ਦਾ ਰੰਗ ਕੀਤਾ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਤੇ ਰੇਟ ਹੈਗਾ ਇਹਦਾ ਦੋ ਲੱਖ ਨੱਬੇ ਹਜ਼ਾਰ ਰੁਪਈਆ, ਦੋ ਲੱਖ ਨੱਬੇ ਹਜ਼ਾਰ, ਦੋ ਲੱਖ ਨੱਬੇ ਹਜ਼ਾਰ, ਦੋ ਲੱਖ ਨੱਬੇ ਹਜ਼ਾਰ, ਦੋ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਫੋਲੋ ਕਰਿਓ। ਚੱਕ ਦਿਓ ਫੱਟੇ ਭਰਾ ਬਣ ਕੇ ਤੇ ਸ਼ੇਅਰ ਕਰ ਦਿਓ, ਸ਼ੇਅਰ ਕਰ ਜਾਇਓ। ਤੇ ਕੋਕਾ ਵੀ ਟਰਾਲਾ, ਹੋਰ ਵੀ ਖੜ੍ਹੇ ਇਹਨਾਂ ਕੋਲੇ ਟਰਾਲੇ।